Audio Jungle.
ਕੀ ਨਾਮ ਤੁਹਾਡਾ?
ਮਨੋਹਰ ਲਾਲ।
ਕਿਹੜਾ ਮਹੱਲਾ?
ਸ਼ੇਖਾ ਮਹੱਲਾ।
ਕੀ ਗੱਲਬਾਤ ਹੋਈ ਹੈ?
ਇਹ ਹੋਈ ਹੈ ਜੀ, ਗਰੀਬ ਆਦਮੀ ਨੇ, ਧੱਕੇਸ਼ਾਹੀ ਕਰਦੇ ਨੇ ਮੇਰੇ ਨਾਲ। ਅੰਦਰ ਆਣ ਕੇ ਸਾਨੂੰ ਕੁੱਟ ਜਾਂਦੇ ਨੇ। ਮੇਰੀ ਕੋਈ ਪੁਲਿਸ ਸੁਣਾਈ ਨਹੀਂ ਕਰਿਆ ਕਰਦੀ। ਮੈਂ ਕੋਈ 100 ਕੁ ਪਰਚਾ ਦੇ ਰਿਹਾ ਹੋਣਾ ਪੁਲਿਸ ਨੂੰ, ਤੇ ਮੇਰੀ ਕੋਈ ਪੁਲਿਸ ਨੇ ਕਿਸੇ ਨੇ ਸੁਣਾਈ ਨਹੀਂ ਕੀਤੀ। ਤੇ ਜਨਾਬ, ਮੇਰਾ ਕੋਈ ਮਸਲਾ ਹੱਲ ਕਰੋ, ਸਾਨੂੰ ਖਤਰਾ ਹੈ ਇਹਨਾਂ ਕੋਲੋਂ ਕਿ ਮੇਰਾ ਕੋਈ ਜੀ ਮਾਰ ਦੇਣਗੇ ਤੇ ਮੈਂ ਕਿੱਥੇ ਜਾਵਾਂਗਾ? ਬਾਕੀ ਸਾਰਾ ਸਮਾਨ ਮੇਰਾ ਮਕਾਨ ਤੋੜ ਕੇ, ਸਾਰਾ ਸਮਾਨ ਮੇਰਾ ਗਹਿਣਾ ਲੈ ਗਏ, ਮੇਰੇ ਗਾਰਡਰ ਲੈ ਗਏ, ਮੇਰੇ ਅੰਦਰੋਂ ਚੀਜ਼ਾਂ ਸਿਲੰਡਰ ਸੁਲੰਡਰ ਅੰਦਰ ਲੈ ਗਏ, ਮੇਰਾ ਰਹਿਣ ਕੱਖ ਨਹੀਂ ਦਿੱਤਾ। ਤੇ ਜਿਹੜਾ ਛੱਤ ਮੇਰਾ ਢਾਹ ਦਿੱਤਾ। ਤੇ ਜਨਾਬ, ਮੇਰਾ ਕੋਈ ਮਸਲਾ ਹੱਲ ਕਰੋ, ਪੁਲਿਸ ਮੇਰੀ ਸੁਣਾਈ ਨਹੀਂ ਕਰੇਗਾ।
ਕੌਣ ਮਾਰਦਾ?
ਇਹ ਸਾਰਾ ਟੱਬਰ ਹੀ ਮਾਰਦਾ।
ਕੀ ਨਾਮ ਦਾ?
ਇਹਦਾ ਨਾਮ ਰਮੇਸ਼ ਲਾਲ।
ਹੋਰ ਕੌਣ ਆ?
ਇੱਕ ਕੰਨਿਆ ਜੋਤੀ, ਜੋਤੀ ਦੇਵੀ।
ਕਿਉਂ ਮਾਰਦੇ ਕੁੱਟਦੇ ਆ?
ਇਹ ਗੁਰਦੇ ਦੀ ਜਗ੍ਹਾ ਧੱਕੇਸ਼ਾਹੀ ਨਾਲ ਅਸੀਂ ਮੰਨ ਲੈਣੀ ਹੈ। ਧੱਕਾਸ਼ਾਹੀ ਕਰਕੇ ਤੇ ਜਗ੍ਹਾ ਘੇਰਾ ਕਰਦੇ ਨੇ। ਦੁਕਾਨਾਂ ਨੂੰ ਤਾਲੇ ਤਿੰਨ ਵਾਰੀ ਤੋੜ ਦਿੱਤੇ ਨੇ। ਨਹੀਂ, ਨਹੀਂ, ਮੇਰੇ ਦਰਵਾਜ਼ੇ ਤੋੜ ਦਿੱਤੇ ਨੇ, ਦੁਕਾਨਾਂ ਦੇ ਗੜੇ ਕਰ ਦਿੱਤੇ ਨੇ। ਮੇਰਾ ਰਹਿਣ ਕੱਖ ਨਹੀਂ ਦਿੱਤਾ, ਜੀਣਾ ਹਰਾਮ ਕੀਤੇ ਦਾ ਹੈਗਾ ਮੇਰਾ 20 ਸਾਲ ਦਾ। ਤੇ ਮੇਰਾ ਜਨਾਬ ਮਸਲਾ ਹੱਲ ਕਰੋ। ਮੈਂ ਪੁਲਿਸ ਕੋਲ ਬਹੁਤ ਤਰਲੇ ਮਾਰੇ ਪੁਲਿਸ ਦੇ, ਪੁਲਿਸ ਮੇਰੀ ਸੁਣਾਈ ਨਹੀਂ ਕਰੇਗਾ। 100 ਕੁ ਪਰਚਾ ਦਿੱਤਾ।
ਕੱਲ ਕੀ ਗੱਲਬਾਤ ਹੋਈ?
ਕੱਲ ਜ਼ਬਰਦਸਤੀ ਮੇਰੇ ਅੰਦਰ ਆ ਗਏ, ਧੱਕੇਸ਼ਾਹੀ ਨਾਲ ਸਾਨੂੰ ਮਾਰ ਕੇ ਚਲੇ ਗਏ। ਵਿਜੇ ਦਾ ਸਾਲਾ ਵੀ, ਵਿਜੇ ਦਾ ਸਾਲਾ ਵੀ, ਇਹ ਸਾਰਾ ਟੱਬਰ ਕੇ ਮਾਰ ਪਈ।
ਕੀ ਮੰਗ ਕਰਦੇ ਪ੍ਰਸ਼ਾਸਨ?
ਹਾਂਜੀ, ਮੰਗ ਕੀ ਕਿ ਮੇਰਾ ਮਸਲਾ ਹੱਲ ਹੋਣਾ ਚਾਹੀਦਾ, ਜੋ ਮੇਰੇ ਹਿਸਾਬ ਨਾਲ ਮੈਨੂੰ ਮਿਲਣਾ ਚਾਹੀਦਾ, ਜੋ ਮੇਰਾ ਹਿੱਸਾ ਮਿਲੇ, ਜਾਂ ਮੈਨੂੰ ਜੋ ਹੈ।
ਬੋਲੋ।
ਕਿ ਮੇਰੇ ਪਰਿਵਾਰ ਨੂੰ ਕੋਈ ਵੀ ਕੁਛ ਹੋ ਜਾਏ, ਕੋਈ ਹਰਕਤ ਹੋ ਜਾਏ, ਕੋਈ ਮਰ ਜਾਏ, ਇਹ ਜ਼ਿੰਮੇਵਾਰ ਹੋ।
ਕੌਣ ਭਲਾ, ਕੀ ਨਾਮ ਹੈ?
ਗੱਲ ਤਾਂ ਲੋ ਕਰਾਂ, ਹਾਂ, ਇਹ ਐਮਸੀ ਜ਼ਿੰਮੇਵਾਰ ਹੈ। ਪਰਿਵਾਰ ਜ਼ਿੰਮੇਵਾਰ ਹੋਏਗਾ ਤੇ ਚਾਹੇ ਐਮਸੀ ਜ਼ਿੰਮੇਵਾਰ ਹੋਏਗਾ। ਮੇਰੇ ਘਰ ਚ ਕੋਈ ਜੀ ਵੀ ਮਰ ਗਿਆ ਤੇ।
ਕੀ ਗੱਲਬਾਤ ਹੋਈ?
ਕੱਲ ਮੈਨੂੰ, ਮੈਂ ਦਾਲ ਚਾੜੀ ਦੀ, ਮੇਰੀ ਸਫੇਦੀ ਪਾਤੀ ਨਾ ਦਾਲ ਦੇ ਵਿੱਚ, ਮੈਨੂੰ ਮਾਰਦੇ ਨੇ, ਮੈਨੂੰ ਖੜੋਣ ਨਹੀਂ ਦਿੰਦੇ, ਧੱਕਾਸ਼ਾਹੀ ਕਰਦੇ ਮੇਰੇ ਨਾਲ। ਘਰ ਕੋਈ ਵੀ ਨਹੀਂ, ਮੈਨੂੰ ਮਾਰੇ ਕਦੇ ਵੀ।
ਕੌਣ ਮਾਰਦਾ?
ਇਹ ਪੱਕੜ, ਜੋਤੀ, ਇਹਦੇ ਪੰਜੇ ਸੱਤੇ ਮੁੰਡੇ ਆਈ ਜਾਂਦੇ ਨੇ ਸਾਨੂੰ ਮਾਰਨੇ। ਸਾਡਾ ਬੁਰਾ ਜੀਣਾ ਹਰਾਮ ਹੈ ਮੇਰਾ ਕੀਤੇ ਦਾ। ਟੂੰਬਾਂ ਲੈ ਗਏ ਜੇ ਕੱਢ ਕੇ, ਸੋਨਾ ਲੈ ਗਏ ਜੇ ਕੱਢ ਕੇ, ਗਾਰਡਰ ਲੈ ਗਏ ਕੱਢ, ਮੈਂ ਕਿੱਥੇ ਜਾਵਾਂ ਦੱਸੋ ਮੈਨੂੰ? ਮੈਨੂੰ ਦੱਸੋ ਕਿੱਥੇ ਜਾਵਾਂ? ਮੇਰਾ ਖਤਰਾ, ਸਾਨੂੰ ਇਹਦੇ ਕੋਲੋਂ ਖਤਰਾ ਹੈ।
ਸਾਨੂੰ ਇਹਦੇ ਕੋਲੋਂ ਖਤਰਾ ਹੈ। 24 ਘੰਟੇ ਦਾ ਖਤਰਾ।
24 ਘੰਟੇ ਦਾ ਖਤਰਾ ਹੈ। ਮੈਂ ਕਿੱਥੇ ਜਾਵਾਂ ਦੱਸੋ ਮੈਨੂੰ?
ਸਾਡਾ ਮਸਲਾ ਹੱਲ ਕਰਾਓ।
ਮੈਂ ਲੋਕਾਂ ਦੀ ਮਿਹਨਤ ਕਰੀਏ ਖਾਏ ਕਰਨੀ ਆ, ਭਾਂਡੇ ਮਾਂਜੀਏ ਖਾਏ ਕਰਨੀ ਆ, ਬੱਚੇ ਵਿਗਾੜੀਏ ਰੱਖ ਦਿੱਤੇ ਨੇ ਮੇਰੇ, ਜਾਦੂ ਜੜੀਆਂ ਦੇ ਦਿੱਤੀਆਂ ਬੱਚਿਆਂ ਦੀ। ਉਹ ਵਿਚਾਰੇ ਕੋਈ ਕੁਤੇ ਤੇ ਕੋਈ ਕੁਤੇ ਫਿਰਦੇ ਰਹਿੰਦੇ ਨੇ, ਕੋਈ ਕੰਮ ਨਹੀਂ, ਕੋਈ ਕਾਰ ਨਹੀਂ, ਕੋਈ ਲੈਣੀ ਨਹੀਂ, ਕੋਈ ਦੇਣੀ ਨਹੀਂ।
ਮਸਲਾ ਹੱਲ ਕਰਾਓ ਜਨਾਬ।
ਸਾਡਾ ਮਸਲਾ ਹੱਲ ਕਰਾਓ।
ਮਾਰਨ ਦਾ ਕਾਰਨ ਕੀ ਹੈ?
ਕਾਰਨ ਧੱਕੇਸ਼ਾਹੀ ਨਾਲ।
ਧੱਕੇਸ਼ਾਹੀ ਨਾਲ।
ਕਿਸ ਗੱਲੋਂ ਮਾਰਦੇ ਹੋ?
ਉਹ ਮਾਰਦੇ ਕਿਉਂ ਨੇ ਵੀ ਇੱਥੋਂ ਜਾਣ, ਇੱਥੋਂ ਚਲ ਜਾਣ।
ਇੱਥੇ ਚਲ ਜਾਣ, ਧੱਕਾ ਸਾਈ ਤਾਂ ਕਰੇ ਕਰਦੇ ਨੇ। ਸਾਡਾ ਕੋਈ ਨਹੀਂ ਬਣੇ ਕਦਾ। ਐਮਸੀਆਂ ਕੋਲ ਗਏ, ਸਾਰਿਆਂ ਕੋਲ ਜੰਨੇ ਹਾਂ, ਥਾਣੇ ਤਲੇ ਜੰਨੇ ਹਾਂ, ਕੋਈ ਸਾਡਾ ਕੋਈ ਨਹੀਂ।
ਦੁਕਾਨਾਂ ਦੇ ਤਾਲੇ ਤੋੜ
ਦੁਕਾਨਾਂ ਦੇ ਤਾਲੇ ਤੋੜ ਦਿੱਤੇ, ਚਾਰ ਦੁਕਾਨਾਂ ਸਾਡੀਆਂ, ਤਾਲੇ ਤੋੜ ਦਿੱਤੇ।
ਤੁਹਾਨੂੰ ਤੁਹਾਡਾ ਹਿੱਸਾ ਨਹੀਂ ਦਿੱਤਾ ਗਿਆ?
ਨਹੀਂ ਦਿੱਤਾ।
ਕੀ ਮੰਗ ਕਰਦੇ ਪ੍ਰਸ਼ਾਸਨ?
ਸਾਡਾ ਹਿੱਸਾ ਦਵਾਓ।
ਹਾਂ, ਹਿੱਸਾ ਦਵਾਉਣਾ ਤੇ ਇੱਥੋਂ ਜਾਣਾ।